ਮਾਵਾਂ ਧੀਆਂ ਦੀ ਗੂੜ੍ਹੀ ਦੋਸਤੀ ਸਾਰੀ ਦੁਨੀਆ ਕਹਿੰਦੀ, ਜਦੋਂ ਧੀ ਗਲ ਲੱਗ ਜੇ ਠੰਡ ਕਾਲਜੇ ਪੈਂਦੀ। ਮਾਵਾਂ ਧੀਆਂ ਚੱਕਣ ਲੱਗੀਆਂ ਗੁੱਡੀਆਂ ਨਾਲ ਗੁੱਡੀਆਂ ਜੋੜ ਕੇ, ਹੁਣ ਕਿਉਂ ਮਾਏ ਰੋਨੀ ਏ ਧੀਆਂ ਨੂੰ ਸਹੁਰੇ ਤੋਰ ਕੇ। ਪਿਛਲੇ ਸਾਲ ਨਾਲੋਂ ਜ਼ਿਆਦਾ ਇਕੱਠ ਪਾਇਆ ਗਿਆ ਸੀ। ਛੋਟੇ ਬੱਚਿਆਂ 'ਚ ਵੀ ਇਸ ਵਾਰ ਬਹੁਤ ਉਤਸ਼ਾਹ ਨਾਲ ਮਨਾਇਆ ਗਿਆ ਤੀਆਂ ਦਾ ਤਿਉਹਾਰ। ਅੱਜ ਸਾਰੇ ਨੇ ਰਲ ਮਿਲ ਕੇ ਤੀਆਂ ਮਨਾਈਆਂ, ਬਹੁਤ ਵਧੀਆ ਲੱਗਿਆ ਸਾਰਿਆਂ ਨੂੰ ਤੇ ਬਹੁਤ ਕੁੜੀਆਂ ਆਪਦੇ ਪੇਕੇ ਪਿੰਡ ਤੋਂ ਵੀ ਆਈਆਂ ਹੋਈਆਂ ਨੇ।
ਸੱਸ ਬੜੀ ਕੇ ਬੱਤੀ ਮੈਨੂੰ ਪਾਉਣ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਾ ਰਾਜੀ ਰਾਜਾ ਜੁੱਤੀ ਤੇਰੀ ਮੈਂ ਖੜਕਾਉਣੀ ਆ।
ਤਾਂ ਜਿਵੇਂ ਡੀਜੇ ਵਗੈਰਾ ਲਗਾਉਂਦੇ ਆ ਨਾ, ਇਹ ਕਰਕੇ ਵੀ ਉਹ ਪੁਰਾਤਨ ਤਾਂ ਨਹੀਂ ਯਾਰ ਕਹਿ ਸਕਦੇ, ਪਰ ਹੌਲੀ ਹੌਲੀ ਪੁਰਾਤਨ ਵੱਲ ਨੂੰ ਆਪਾਂ ਵੱਧਦੇ ਜਾ ਰਹੇ ਹਾਂ। ਜਿਵੇਂ ਅੱਜ ਕੱਲ੍ਹ ਅਲੋਪ ਹੁੰਦਾ ਜਾ ਰਿਹਾ ਸੀਗਾ, ਪਰ ਹੁਣ ਆਪਾਂ ਦੇਖ ਰਹੇ ਹਾਂ ਮੀਡੀਆ ਤੇ ਵੀ ਬਹੁਤ ਦੇਖ ਰਹੇ ਹਾਂ ਵੀ ਤੀਆਂ ਤੇ ਬੋਲੀਆਂ ਸਿੱਖਣੀਆਂ ਤੇ ਪੁਰਾਣੇ ਸੁਹਾਗ ਘੋੜੀਆਂ, ਤਾਂ ਇਹ ਸਾਰੇ ਚੀਜ਼ਾਂ ਬਾਰੇ ਵੀ ਬੱਚਿਆਂ ਨੂੰ ਜਾਣਕਾਰੀ ਆਪਾਂ ਨੂੰ ਆਪਣੀ ਅਗਲੀ ਪੀੜ੍ਹੀ ਨੂੰ ਦੇਣੀ ਚਾਹੀਦੀ।
ਪਿੰਡ ਕੋਠਾ ਗੁਰੂ ਜ਼ਿਲ੍ਹਾ ਬਠਿੰਡਾ ਦੇ ਵਿੱਚ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਅੱਜ ਅਹ, ਸਾਡੀ ਟੀਮ ਪਹੁੰਚੀ ਹੋਈ ਹੈ ਤੀਆਂ ਕਵਰ ਕਰਨ ਵਾਸਤੇ। ਇੱਥੇ ਮਹਿਲਾਵਾਂ ਹਾਜ਼ਰ ਹਨ ਜਿਨ੍ਹਾਂ ਨੇ ਅੱਜ ਤੀਆਂ ਦੇ ਵਿੱਚ ਚਾਰ ਚੰਨ ਲਗਾਏ ਹਨ। ਆਓ ਗੱਲਬਾਤ ਕਰਦੇ ਹਾਂ। ਅਹ, ਮੈਡਮ, ਜੋ ਅੱਜ ਤੀਆਂ ਦਾ ਪ੍ਰੋਗਰਾਮ ਮਨਾਇਆ ਜਾ ਰਿਹਾ ਹੈ, ਅਹ, ਕੀ ਕਹਿਣਾ ਚਾਹੁੰਦੇ?
ਹਾਂ, ਇਹ ਪ੍ਰੋਗਰਾਮ ਅਸੀਂ ਬਹੁਤ ਸਾਲਾਂ ਤੋਂ ਮਨਾ ਰਹੇ ਹਾਂ, ਪਿਛਲੇ ਪੰਜ ਛੇ ਸਾਲਾਂ ਤੋਂ ਮਨਾ ਰਹੇ ਹਾਂ। ਬਹੁਤ ਵਧੀਆ ਢੰਗ ਨਾਲ ਉਪਰਾਲਾ ਕੀਤਾ ਜਾ ਰਿਹਾ। ਇਸ ਵਾਰ ਅੱਗੇ ਨਾਲੋਂ ਵੀ ਜ਼ਿਆਦਾ ਇਕੱਠ ਸੀ। ਹਾਂਜੀ, ਪਿਛਲੇ ਸਾਲ ਨਾਲੋਂ ਜ਼ਿਆਦਾ ਇਕੱਠ ਪਾਇਆ ਗਿਆ ਸੀ।
ਅਹ, ਜੀ ਅੱਜ
ਛੋਟੇ ਬੱਚਿਆਂ 'ਚ ਵੀ ਇਸ ਵਾਰ ਬਹੁਤ ਉਤਸ਼ਾਹ ਨਾਲ ਮਨਾਇਆ ਗਿਆ ਤੀਆਂ ਦਾ ਤਿਉਹਾਰ।
ਅੱਜ ਫਿਰ ਕਿਸ ਤਰ੍ਹਾਂ ਦੀ ਤੀਆਂ ਮਨਾਈਆਂ ਗਈਆਂ?
ਹਾਂਜੀ, ਅੱਜ ਸਾਰੇ ਨੇ ਰਲ ਮਿਲ ਕੇ ਤੀਆਂ ਮਨਾਈਆਂ, ਬਹੁਤ ਵਧੀਆ ਲੱਗਿਆ ਸਾਰਿਆਂ ਨੂੰ ਤੇ ਬਹੁਤ ਕੁੜੀਆਂ ਆਪਦੇ ਪੇਕੇ ਪਿੰਡ ਤੋਂ ਵੀ ਆਈਆਂ ਹੋਈਆਂ ਨੇ। ਹਾਂਜੀ।
ਹਾਂ, ਬਾਕੀ ਤੀਆਂ ਬਾਰੇ ਕੀ ਕਹਿਣਾ ਚਾਹੋਗੇ, ਜੋ ਅੱਜ ਕੱਲ ਤੀਆਂ ਦਾ ਕਾਫੀ ਕਰੇਜ਼ ਪਾਇਆ ਜਾ ਰਿਹਾ ਹੈ, ਅਹ ਪਿਛੋਕੜ ਨੂੰ ਲੈ ਕੇ ਕਿਸ ਤਰ੍ਹਾਂ ਦਾ ਤੁਸੀਂ ਇਹਦੇ?
ਹਾਂਜੀ, ਪਿਛੋਕੜ ਤੋਂ ਤਾਂ ਹੁਣ ਵਾਲੀਆਂ ਤੀਆਂ ਬਹੁਤ ਕਾਫੀ ਮਤਲਬ ਕਿ ਡਿਫਰੈਂਟ ਹਨ। ਪਹਿਲਾਂ ਵਾਲੀਆਂ ਤੀਆਂ ਸੀਗੀਆਂ ਵੀ ਸਾਰੇ ਪਿੰਡ ਦੇ ਰਲ ਕੇ ਮਨਾਉਂਦੇ ਸੀ ਇੱਕ ਜਗ੍ਹਾ ਤੇ। ਹੁਣ ਅਗਵਾੜ ਜਿਵੇਂ ਵੱਡੇ ਪਿੰਡ ਹੋ ਗਿਆ, ਥੋੜ੍ਹੀ ਥੋੜ੍ਹੀ ਜਗ੍ਹਾ ਤੇ ਥੋੜ੍ਹੇ ਥੋੜ੍ਹੇ ਘਰਾਂ ਦੇ ਰਲ ਕੇ ਮਨਾਉਂਦੀਆਂ। ਬਾਕੀ ਅੱਜ ਕੱਲ੍ਹ ਡੀਜੇ ਵਗੈਰਾ ਦਾ ਟਰੈਂਡ ਜ਼ਿਆਦਾ ਚੱਲ ਰਿਹਾ। ਹਾਂਜੀ, ਪਹਿਲਾਂ ਇਹ ਚੀਜ਼ਾਂ ਨਹੀਂ ਹੁੰਦੀਆਂ ਸੀ, ਪਹਿਲਾਂ ਆਪਦੀਆਂ ਰਿਵਾਇਤੀ ਬੋਲੀਆਂ ਹੀ ਪਾਉਂਦੀਆਂ। ਤੇ ਇਹ 'ਚ ਥੋੜ੍ਹਾ ਜਿਹਾ ਇੱਦਾਂ ਵੀ ਵੈਸਟਰਨ ਟੱਚ, ਜਿਵੇਂ ਡੀਜੇ ਵਗੈਰਾ ਲਗਾਉਂਦੇ ਆ ਨਾ, ਇਹ ਕਰਕੇ ਵੀ ਉਹ ਪੁਰਾਤਨ ਤਾਂ ਨਹੀਂ ਯਾਰ ਕਹਿ ਸਕਦੇ, ਪਰ ਹੌਲੀ ਹੌਲੀ ਪੁਰਾਤਨ ਵੱਲ ਨੂੰ ਆਪਾਂ ਵੱਧਦੇ ਜਾ ਰਹੇ ਹਾਂ। ਹਾਂਜੀ, ਜਿਵੇਂ ਲੋਕ ਗੀਤ ਗਾ ਰਹੇ ਹਾਂ, ਅੱਜ ਦੇ ਬੱਚਿਆਂ ਨੂੰ ਤਾਂ ਇਹਨਾਂ ਚੀਜ਼ਾਂ ਬਾਰੇ ਬਿਲਕੁਲ ਵੀ ਨਹੀਂ ਪਤਾ ਸੀ, ਪਰ ਅੱਜ ਦੀ ਨਵੀਂ ਪੀੜ੍ਹੀ ਵੀ ਇਸ ਚੀਜ਼ ਬਾਰੇ ਜਾਗਰੂਕ ਹੋ ਰਹੀ ਹੈ। ਆਪਣੇ ਪਿਛੋਕੜ ਬਾਰੇ, ਆਪਣੇ ਤੀਆਂ ਬਾਰੇ, ਆਪਣੀਆਂ ਸਿੱਠਣੀਆਂ ਬਾਰੇ, ਗੀਤਾਂ ਬਾਰੇ ਬੱਚਿਆਂ ਨੂੰ ਉਤਸ਼ਾਹ ਪੈਦਾ ਹੋ ਰਿਹਾ, ਸਿੱਖਣ ਦੀ ਕਲਾ ਵੱਧ ਰਹੀ ਹੈ। ਹੁਣ ਤੁਸੀਂ ਵੀ ਦੇਖਿਆ ਹੋਊਗਾ ਕਿ ਛੋਟੇ ਛੋਟੇ ਬੱਚੇ ਵੀ ਇੰਨੀਆਂ ਬੋਲੀਆਂ ਪਾ ਰਹੇ ਆ। ਹਾਂਜੀ।
ਹਾਂ, ਬਾਕੀ ਜਿਸ ਤਰ੍ਹਾਂ ਆਪਾਂ ਦੇਖਿਆ ਕਿ ਬੱਚੇ ਥੋੜੇ ਥੋੜੇ ਬੋਲੀਆਂ ਪਾ ਰਹੇ ਸਨ, ਉਹਨਾਂ ਨੂੰ ਤੁਸੀਂ ਗਾਈਡਲਾਈਨ ਦਾ ਦਿੰਦੇ ਹੋ ਜਾਂ ਸਿਖਾਉਂਦੇ ਹੋ, ਕਹਿਣ ਦਾ ਮਤਲਬ ਬੋਲੀਆਂ, ਕਿ ਆਪ ਮੁਹਾਰੇ ਬੱਚੇ ਸਿੱਖ ਰਹੇ?
ਹਾਂਜੀ, ਆਪ ਮੁਹਾਰੇ ਸਿੱਖ ਲੈਂਦੇ ਆ, ਕਿਉਂਕਿ ਆਪਾਂ ਕਹਿੰਦੇ ਨਾ ਜਦੋਂ ਕਿਸੇ ਚੀਜ਼ ਨੂੰ ਸਿੱਖਣ ਦਾ ਆਪਣੇ 'ਚ ਜਜ਼ਬਾ ਹੋਵੇ ਤਾਂ ਉਹ ਆਪ ਮੁਹਾਰੇ ਹੀ ਆ ਜਾਂਦੀ ਹੈ। ਤੇ ਤਿੰਨ ਚਾਰ ਸਾਲਾਂ ਤੋਂ ਇਹ ਦੇਖਦੇ ਆ ਰਹੇ ਵੀ ਕਿਵੇਂ ਬੱਚ- ਬੋਲੀਆਂ ਪਾ ਰਹੇ, ਇਹਨਾਂ ਤੋਂ ਵੱਡੇ ਕਿਵੇਂ ਬੋਲੀਆਂ ਪਾ ਰਹੇ, ਬੱਚੇ ਨੱਚ ਰਹੇ, ਇਹਨਾਂ 'ਚ ਉਤਸ਼ਾਹ ਉਤਸ਼ਾਹ ਬਹੁਤ ਪੈਦਾ ਹੋ ਰਿਹਾ। ਇਸ ਵਾਰ ਇਹਨਾਂ ਨੇ ਆਪ ਹੀ ਬੋਲੀਆਂ ਸਿੱਖੀਆਂ, ਖੁਦ ਹੀ ਦੇਖ ਦੇਖ ਕੇ ਪਾਈਆਂ ਸੀ। ਹਾਂਜੀ।
ਹਾਂ, ਬਾਕੀ ਤੀਆਂ ਦੀ ਗੱਲ ਕਰੀਏ, ਜੋ ਅਹ, ਤੀਆਂ ਦੇ ਵਿੱਚ ਕਿਸ ਤਰ੍ਹਾਂ ਦਾ ਆਪਣਾ ਅਹ, ਜੋ ਪਿਛੋਕੜ ਹੁੰਦਾ ਤੀਆਂ ਦਾ, ਤੁਸੀਂ ਕਾਫੀ ਵਿਰਸੇ ਨਾਲ ਵੀ ਜੁੜੇ ਹੋ ਔਰ ਕਾਫੀ ਨੌਲੇਜ ਵੀ ਹੈ ਤੁਹਾਨੂੰ, ਜੋ ਆਪਾਂ ਨੂੰ ਦਰਸ਼ਕ ਦੇਖ ਰਹੇ ਹਨ ਉਹਨਾਂ ਵਾਸਤੇ ਤੀਆਂ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ, ਮੈਂ ਤਾਂ ਇਹੀ ਕਹੂੰਗੀ ਕਿ ਵੀ ਸਾਰੇ ਲੋਕਾਂ ਨੂੰ ਇਹ ਦੁਬਾਰਾ ਆਪਣਾ ਪਿਛੋਕੜ, ਆਪਣਾ ਸੱਭਿਆਚਾਰ ਵਾਪਸ ਲਿਆਉਣਾ ਚਾਹੀਦਾ। ਜਿਵੇਂ ਅੱਜ ਕੱਲ੍ਹ ਅਲੋਪ ਹੁੰਦਾ ਜਾ ਰਿਹਾ ਸੀਗਾ, ਪਰ ਹੁਣ ਆਪਾਂ ਦੇਖ ਰਹੇ ਹਾਂ ਮੀਡੀਆ ਤੇ ਵੀ ਬਹੁਤ ਦੇਖ ਰਹੇ ਹਾਂ ਵੀ ਤੀਆਂ ਤੇ ਬੋਲੀਆਂ ਸਿੱਠਣੀਆਂ ਤੇ ਪੁਰਾਣੇ ਸੁਹਾਗ, ਘੋੜੀਆਂ, ਤਾਂ ਇਹ ਸਾਰੇ ਚੀਜ਼ਾਂ ਬਾਰੇ ਵੀ ਬੱਚਿਆਂ ਨੂੰ ਜਾਣਕਾਰੀ ਆਪਾਂ ਨੂੰ ਆਪਣੀ ਅਗਲੀ ਪੀੜ੍ਹੀ ਨੂੰ ਦੇਣੀ ਚਾਹੀਦੀ ਹੈ। ਹਾਂਜੀ, ਆਪਣੀਆਂ ਤੀਆਂ ਬਾਰੇ ਵੀ, ਪੁਰਾਣੀਆਂ ਤੀਆਂ ਬਾਰੇ ਵੀ ਬੱਚਿਆਂ ਨੂੰ ਜ਼ਰੂਰ ਦੱਸਣਾ ਚਾਹੀਦਾ। ਦਿਓਰਾਂ ਤੇ ਬੋਲੀਆਂ, ਭਰਜਾਈਆਂ ਤੇ ਬੋਲੀਆਂ, ਉਹ ਸਾਰਾ ਕੁਛ ਇਹਨਾਂ ਨੂੰ ਦੱਸਣਾ ਚਾਹੀਦਾ, ਆਪਾਂ ਨੂੰ ਆਪਾਂ ਨੂੰ ਹੀ ਮਤਲਬ ਕਿ ਉਹ ਲਿਖਣਾ ਚਾਹੀਦਾ।
ਅਹ ਬਾਕੀ ਮੈਡਮ, ਜੋ ਅਹ, ਲ- ਲਗਾਅ ਹੁੰਦਾ ਹੈ ਕਿ ਬੇਟਾ ਬੇਟੀ ਦਾ ਤੇ ਅਤੇ ਮਾਂ ਦਾ, ਅਹ ਬੋਲੀਆਂ ਵਿੱਚ ਤੁਸੀਂ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ? ਕਿਉਂਕਿ ਸਾਨੂੰ ਦੋ ਦਰਸ਼ਕ ਦੇਖ ਰਹੇ ਹਨ, ਉਹਨਾਂ ਨੂੰ ਹੁੰਦਾ ਹੈ ਕਿ ਸਾਨੂੰ ਵੀ ਬੋਲੀ ਸੁਣਾਈ ਜਾਏ, ਪੁਰਾਣੇ ਵਿਰਸੇ ਅੰਦਰ।
ਹਾਂਜੀ, ਹਾਂ, ਮਾਵਾਂ ਧੀਆਂ ਦੀ ਗੂੜ੍ਹੀ ਦੋਸਤੀ ਸਾਰੀ ਦੁਨੀਆ ਕਹਿੰਦੀ, ਜਦੋਂ ਧੀ ਗਲ ਲੱਗ ਜੇ ਠੰਡ ਕਾਲਜੇ ਪੈਂਦੀ। ਮਾਵਾਂ ਅਹ ਮਾਵਾਂ ਧੀਆਂ ਕੱਤਣ ਲੱਗੀਆਂ ਗੁੱਡੀਆਂ ਨਾਲ ਗੁੱਡੀਆਂ ਜੋੜ ਕੇ, ਹੁਣ ਕਿਉਂ ਮਾਏ ਰੋਨੀ ਏ ਧੀਆਂ ਨੂੰ ਸਹੁਰੇ ਤੋਰ ਕੇ। ਇਹ ਮਾਵਾਂ ਧੀਆਂ ਦਾ ਪਿਆਰ ਹੀ ਹੁੰਦਾ। ਹਾਂਜੀ।
ਅਹ ਔਰ ਬਾਕੀ ਸਾਡੇ ਨਾਲ ਇਸ ਵਕਤ ਬੱਚੇ ਵੀ ਹਨ ਔਰ ਗੱਲਬਾਤ ਕਰਦੇ ਹਾਂ। ਅੱਜ ਤੀਆਂ ਮਨਾਈਆਂ ਜਾ ਰਹੀਆਂ ਨੇ, ਕੀ ਕਹਿਣਾ ਚਾਹੋਗੇ?
ਇਹ ਅਸੀਂ ਸਰ ਤਾਂਹੀਓ ਮਨਾ ਰਹੇ ਹਾਂ ਤਾਂ ਕਿ ਜਿਹੜਾ ਸਾਡਾ ਪਿਛਲਾ ਸੱਭਿਆਚਾਰ ਆ, ਉਸ ਨੂੰ ਅਸੀਂ ਦੁਬਾਰਾ ਵਾਪਸ ਲੈ ਕੇ ਆ ਸਕੀਏ। ਉਹਨਾਂ ਨੇ ਆਪਦੇ ਅੰਦਰ ਵੀ ਭੜਾਸ ਕੱਢਣੀ, ਉਹ ਬੋਲੀਆਂ ਰਾਹੀਂ ਕੱਢਦੀਆਂ ਸੀਗੀਆਂ, ਵੀ ਇੱਕ ਦੂਜੇ ਨੂੰ ਬੋਲਣਾ, ਗੱਲਾਂ ਕਰਨੀਆਂ, ਇੱਕ ਦੂਜੇ ਨਾਲ ਪਿਆਰ ਦੱਸਣਾ, ਰਿਸ਼ਤਿਆਂ ਬਾਰੇ ਦੱਸਣਾ। ਉਹ ਸਾਰਾ ਸਾਨੂੰ ਆਪਦੇ ਵੱਡਿਆਂ ਤੋਂ ਹੀ ਪਤਾ ਲੱਗਿਆ ਵੀ ਜਿਵੇਂ ਜਿਵੇਂ ਇਹਨਾਂ ਨੇ ਸ਼ੁਰੂਆਤ ਕੀਤੀ ਤੇ ਅਸੀਂ ਉਹਨਾਂ ਨਾਲ ਤੇ ਬੋਲੀਆਂ। ਇਹ ਇੱਕ ਬਸ ਐਂ ਹੁੰਦਾ ਵੀ ਮਨ ਨੂੰ ਵੀ ਸ਼ਾਂਤੀ ਮਿਲ ਜਾਂਦੀ ਹੈ।
ਗਿੱਧਾ ਭੰਗੜਾ ਪਾਇਆ ਭੰਗੜਾ ਅਹ ਕੋਈ ਬੋਲੀ ਸੁਣਾਓਗੇ?
ਹਾਂ। ਮੇਰੀ ਸੱਸ ਬੜੀ ਕੇ ਬੱਤੀ ਮੈਨੂੰ ਪਾਉਣ ਦੇ ਵੀ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਾ ਰਾਜੀ ਰਾਜਾ ਗਿੱਧੇ ਤੇਰੀ ਮੈਂ ਖੜਕਾਉਣੀ ਆ।
ਔਰ ਇਹ ਸਨ ਬੱਚਿਆਂ ਜਿਨ੍ਹਾਂ ਨੇ ਅੱਜ ਤੀਆਂ ਦਾ ਪ੍ਰੋਗਰਾਮ ਮਨਾਇਆ ਜਾ ਰਿਹਾ ਹੈ ਤੇ ਅਹ ਪੂਰਾ ਆਪਣੀ ਖੁਸ਼ੀ ਇਜ਼ਹਾਰ ਕੀਤੀ ਹੈ। ਜੋ ਪੁਰਾਣੀਆਂ ਬੋਲੀਆਂ ਹਨ, ਵਿਰਾਸਤੀ ਬੋਲੀਆਂ ਬੋਲੀਆਂ ਪਾ ਕੇ ਅੱਜ ਪੂਰਾ ਇਹਨਾਂ ਨੇ ਇੰਜੋਏ ਕੀਤਾ ਹੈ। ਜ਼ਿਕਰਯੋਗ ਹੈ ਜੋ ਪ੍ਰਬੰਧਕ ਹਨ ਔਰ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਜੋ ਅੱਜ ਦਾ ਪ੍ਰੋਗਰਾਮ ਕਿਸ ਤਰ੍ਹਾਂ ਦਾ ਬਣਾਇਆ ਜਾਣਾ, ਉਹ ਗੱਲਬਾਤ ਕਰਦੇ ਹਾਂ ਪ੍ਰਬੰਧਕ ਨਾਲ ਸਾਡੇ ਨਾਲ।
ਸਾਲ ਦੀ ਤਰ੍ਹਾਂ ਹੀ ਅਸੀਂ ਇਹ ਤਿਉਹਾਰ ਮਨਾਉਂਦੇ ਆ ਤੇ ਪ੍ਰਬੰਧ ਕੀ ਹੈ, ਬੱਚਿਆਂ ਲਈ, ਔਰਤਾਂ ਲਈ ਕੁਛ ਨਾ ਕੁਛ ਖਾਣ ਪੀਣ ਦਾ ਪ੍ਰਬੰਧ ਕਰ ਲਈਦਾ। ਇਸੇ ਤਰ੍ਹਾਂ ਅਸੀਂ ਤੀਆਂ ਦਾ ਤਿਉਹਾਰ ਮਨਾਉਂਦੇ। ਸਾਡੀਆਂ ਔਰਤਾਂ ਕਮ ਸੇ ਕਮ ਵੀਹ ਤੋਂ ਪੱਚੀ ਦਿਨ ਤੀਆਂ ਲਾਉਂਦੀਆਂ ਨੇ ਤੇ ਅੱਜ ਉਹਨਾਂ ਦਾ ਲਾਸਟ ਦਿਨ ਬੱਲੋ ਦਾ ਦਿਨ ਹੈ। ਇਸ ਕਰਕੇ ਅਸੀਂ ਉਹਨਾਂ ਨੂੰ ਅੱਜ ਲਾਸਟ ਦਿਨ ਵਿੱਚ ਉਹਨਾਂ ਦਾ ਜਿੰਨਾ ਵੀ ਸਾਡੇ ਤੋਂ ਪ੍ਰਬੰਧ ਹੁੰਦਾ ਸੀ ਜਿੰਨਾਂ ਦਾ ਨਾਲ ਰਜਿੰਦਰ ਮਰਾੜ ਜੀ ਨੇ, ਪੱਤਰਕਾਰ ਨੇ, ਬਲਜੀਤ ਬੱਗਾ ਜੀ, ਰਾਮ ਸਿੰਘ, ਬਾਕੀ ਸਾਰੇ ਹੀ ਸਾਡਾ ਤਕਰੀਬਨ ਤਕਰੀਬਨ ਵਾਰਡ ਨੰਬਰ ਸੱਤ ਸਾਡਾ ਵਧੀਆ ਸਾਥ ਦਿੰਦਾ। ਸਾਰੇ ਵਾਰਡ ਚੋਂ ਔਰਤਾਂ ਆਉਂਦੀਆਂ ਨੇ, ਬਾਕੀ ਵਾਰਡਾਂ ਤੋਂ ਵੀ ਆ ਜਾਂਦੀਆਂ। ਸਾਨੂੰ ਇੰਨਾ ਕੁ ਵਧੀਆ ਵਧੀਆ ਲੱਗਦਾ, ਚੰਗਾ ਲੱਗਦਾ ਵੀ ਆਪ ਵਿੱਚ ਮੇਲ ਮਿਲਾਪ ਹੋ ਜਾਂਦੇ ਨੇ ਔਰਤਾਂ ਦੇ। ਇਸ ਕਰਕੇ ਅਸੀਂ ਹਰ ਸਾਲ, ਅਗਲੇ ਸਾਲ ਇਦੋਂ ਵੀ ਵਧੀਆ ਪ੍ਰੋਗਰਾਮ।
ਔਰ ਇੱਥੋਂ ਪ੍ਰਬੰਧਕ ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਕਿ ਜੋ ਤੀਆਂ ਦਾ ਪ੍ਰੋਗਰਾਮ ਹੈ ਉਹ ਬਹੁਤ ਹੀ ਵਧੀਆ ਨੇਪਰੇ ਚਾੜਿਆ ਹੈ ਅਤੇ ਇੱਥੇ ਵੱਡੀ ਗਿਣਤੀ ਦੇ ਵਿੱਚ ਔਰਤਾਂ ਅ, ਅਤੇ ਸਾ- ਬੱਚੇ ਸ਼ਾਮਲ ਸਨ ਜਿਨ੍ਹਾਂ ਨੇ ਅੱਜ ਇਹ ਅੱਜ ਪ੍ਰੋਗਰਾਮ ਦਾ ਇੰਜੋਏ ਕੀਤਾ ਹੈ ਤੇ ਦੇਖਣਾ ਅ, ਗੱਲਬਾਤ ਕਰਦੇ ਆ ਕਿ ਜੋ ਅੱਜ ਦਾ ਪ੍ਰਬੰਧ ਹੈ ਪੂਰਾ ਸ਼ਾਨੋ ਸ਼ੌਕਤ ਨਾਲ ਤਿਆਰ ਕੀਤਾ ਗਿਆ। ਕੈਮਰਾਮੈਨ ਵਿਜੇ ਸਿੰਘ ਦੇ ਨਾਲ ਅਵਤਾਰ ਸਿੰਘ ਮੁੱਲਾ ਦੀ ਖਾਸ ਰਿਪੋਰਟ, ਕੋਠਾ ਗੁਰੂ ਸਾਹਿਬ।